रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਕੁ ਪਹਿਲੋਂ ਇਸ ਨੌਜਵਾਨ ਦਾ ਹੋਇਆ ਸੀ ਵਿਆਹ। ਦੋ ਦੋਸਤ ਕਾਰ ਲੈ ਕੇ ਗਏ ਸੀ ਬਾਜ਼ਾਰ, ਲੇਕਿਨ ਰਸਤੇ ਵਿੱਚ ਉਡੀਕ ਰਿਹਾ ਸੀ ਜਮਰਾਜ। ਜੀ ਹਾਂ, ਅਵਾਰਾ ਪਸ਼ੂਆਂ ਕਰਕੇ ਫੇਰ ਇੱਕ ਦਰਦਨਾਕ ਹਾਦਸਾ ਹੋ ਚੁੱਕਾ ਹੈਗਾ ਆ। ਦੋ ਯਾਰ ਦੋਸਤ ਜਿਹੜੇ ਹੈਗੇ ਸੀ ਕਾਰ ਤੇ ਕਿਤੇ ਜਾ ਰਹੇ ਸੀ, ਸਾਹਮਣੇ ਪਾਸਿਓਂ ਇੱਕ ਅਵਾਰਾ ਪਸ਼ੂ ਸਾਹਮਣੇ ਆ ਗਿਆ ਗੱਡੀ ਦੇ। ਉਹਨੂੰ ਬਚਾਉਂਦੇ ਬਚਾਉਂਦੇ ਇਹਨਾਂ ਵੱਲੋਂ ਗੱਡੀ ਸਾਈਡ ਵੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹ ਜਾ ਟਕਰਾਈ ਕਿਸੇ ਚੀਜ਼ ਦੇ ਨਾਲ, ਕਹਿਣ ਦਾ ਮਤਲਬ ਕਿਸੇ ਦਰਖਤ ਦੇ ਨਾਲ ਟਕਰਾਈ, ਜਿਸ ਤੋਂ ਬਾਅਦ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਆ। ਤੇ ਪਿੱਛੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਕਿ ਕਾਊ ਸੈਸ ਅਵਾਰਾ ਪਸ਼ੂਆਂ ਦਾ ਜਿਹੜਾ ਲੋਕਾਂ ਕੋਲੋਂ ਲਿੱਤਾ ਜਾ ਰਿਹਾ ਹੈਗਾ, ਤੁਸੀਂ ਇੱਕ ਛੋਟੀ ਤੋਂ ਛੋਟੀ ਚੀਜ਼ ਖਰੀਦਦੇ ਹੋ ਤਾਂ ਤੁਹਾਨੂੰ ਉਹਦਾ ਕਾਊ ਸੈਸ ਦੇਣਾ ਪੈਂਦਾ ਹੈਗਾ ਆ, ਲੇਕਿਨ ਉਹ ਕਾਊ ਸੈਸ ਜਾਂਦਾ ਕਿੱਥੇ ਪਿਆ ਆ, ਇਹ ਸਵਾਲ ਅਜੇ ਤੱਕ ਸਿਰਫ ਕੁਐਸਚਨ ਮਾਰਕ ਹੀ ਹੈਗਾ ਆ। ਸਰਕਾਰਾਂ ਪੈਸੇ ਤਾਂ ਕੱਟਦੀਆਂ ਆ, ਚਾਹੇ ਤੁਸੀਂ ਬਾਈਕ ਖਰੀਦੋ, ਫਰਿੱਜ ਖਰੀਦੋ, ਟੀਵੀ ਖਰੀਦੋ, ਮੋਟਰਸਾਈਕਲ ਖਰੀਦੋ, ਕਾਰ ਖਰੀਦੋ ਤੇ ਭਾਵੇਂ ਤੁਸੀਂ ਕੋਈ ਵੀ ਚੀਜ਼ ਖਰੀਦੋ, ਤੁਹਾਡਾ ਕਾਊ ਸੈਸ ਕੱਟਿਆ ਹੀ ਜਾ ਰਿਹਾ ਹੈਗਾ ਆ। ਇਹ ਬਿਲਕੁਲ ਸੱਚਾਈ ਹੈਗੀ ਆ, ਲੇਕਿਨ ਉਹ ਜਾ ਕਿੱਥੇ ਰਿਹਾ ਆ? ਇਹ ਲੀਡਰਾਂ ਦੇ ਢਿੱਡਾਂ 'ਚ ਜਾ ਰਿਹਾ ਹੈਗਾ, ਜਿਹਦੇ ਕਰਕੇ ਉਹ ਖਾਈ ਜਾ ਰਹੇ ਤੇ ਇੱਥੇ ਪੈਸਾ ਨਹੀਂ ਲੱਗਣ ਦੇ ਪਏ। ਅੰਮ੍ਰਿਤਸਰ ਦੀ ਗੱਲ ਕਰੀਏ ਕਿ ਕਈ ਸਮਾਜ ਸੇਵੀਆਂ ਵੱਲੋਂ ਇਹ ਆਵਾਜ਼ ਚੁੱਕੀ ਗਈ ਸੀ, ਧਰਨੇ ਪ੍ਰਦਰਸ਼ਨ ਕੀਤੇ ਗਏ ਸੀ, ਲੇਕਿਨ ਮਿਲਦਾ ਕੀ ਸੀ? ਸਿਰਫ ਇੱਕ ਆਸ਼ਵਾਸਨ ਤੇ ਅਸੀਂ ਤੁਹਾਨੂੰ ਇਸ ਦੇ ਬਾਰੇ ਦੱਸਾਂਗੇ, ਦੱਸਾਂਗੇ ਕਿ ਸਿਰਫ ਦੱਸਾਂਗੇ ਵਾਲਾ ਕੰਮ ਹੀ ਰਹਿ ਜਾਂਦਾ ਹੈਗਾ ਸੀ। ਮਾਹੌਲ ਉਸ ਵੇਲੇ ਸ਼ਾਂਤ ਕਰਵਾ ਦਿੱਤਾ ਜਾਂਦਾ ਸੀ ਕਿ ਮੁੜ ਕੇ ਕੁਛ ਵੀ ਉਹਦਾ ਨਹੀਂ ਨਤੀਜਾ ਨਿਕਲਦਾ ਸੀ, ਜਿਹਦੀ ਪਰੇਸ਼ਾਨੀ ਆਮ ਲੋਕਾਂ ਨੂੰ ਦੇਖਣੀ ਪੈਂਦੀ ਆ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤੇ ਸੜਕਾਂ ਉੱਤੇ ਅਵਾਰਾ ਪਸ਼ੂ ਇੰਜ ਘੁੰਮਦੇ ਆ ਜਿਵੇਂ ਕਿ ਉਹ ਪੈਲੀਆਂ ਦੇ ਵਿੱਚ ਕਹਿ ਲਓ ਜਾਂ ਫਿਰ ਪਾਰਕਿੰਗ ਦੇ ਵਿੱਚ ਘੁੰਮਦੇ ਪਏ ਹੈਗੇ ਆ। ਪਿੰਡਾਂ ਦੇ ਵਿੱਚੋਂ ਕਈ ਲੋਕ ਅਵਾਰਾ ਪਸ਼ੂਆਂ ਨੂੰ ਸ਼ਹਿਰਾਂ ਦੇ ਵਿੱਚ ਛੱਡ ਜਾਂਦੇ ਹੈਗੇ ਨੇ, ਜਿਸ ਤੋਂ ਬਾਅਦ ਉਹ ਸ਼ਹਿਰਾਂ ਦੇ ਵਿੱਚ ਥਾਂ ਥਾਂ ਤੇ ਗਲੀਆਂ ਚੁਰਾਹਾਂ ਦੇ ਵਿੱਚ ਘੁੰਮ ਘੁੰਮ ਕੇ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ ਤੇ ਕਈ ਵਾਰੀ ਤਾਂ ਵੱਡੀ ਕਾਂਡ ਵੀ ਹੋ ਜਾਂਦਾ ਹੈਗਾ ਆ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਕਰਕੇ ਦੱਸਿਓ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹੁਣ ਰਾਹ ਜਾਂਦੀਆਂ ਕੁੜੀਆਂ ਨੂੰ ਤੰਗ ਕਰਨ ਵਾਲਿਆਂ ਦੀ ਖੈਰ ਨਹੀਂ। ਸਕੂਲਾਂ ਦੇ ਬਾਹਰ ਤੁਸੀਂ ਅਕਸਰ ਭੂੰਡ ਆਸ਼ਿਕ ਦੇਖੇ ਹੋਣਗੇ, ਜੋ ਮੋਟਰਸਾਈਕਲਾਂ ਉੱਤੇ ਗੇੜੀਆਂ ਮਾਰਦੇ ਨਜ਼ਰ ਆਉਂਦੇ ਹੋਣਗੇ ਜਾਂ ਰਾਹ ਜਾਂਦੀ ਕਿਸੇ ਦੀ ਧੀ ਭੈਣ ਨੂੰ ਛੇੜਦੇ ਹੋਏ ਨਜ਼ਰ ਆਉਂਦੇ ਹੋਣਗੇ, ਤਾਂ ਤੁਹਾਨੂੰ ਵੀ ਗੁੱਸਾ ਚੜ੍ਹਦਾ ਹੈਗਾ। ਲੇਕਿਨ ਇੱਕ ਅਹਿਮਦਾਬਾਦ ਨੇ ਇੱਕ ਇਹੋ ਜਿਹਾ ਉਪਰਾਲਾ ਕੀਤਾ ਹੈ ਸਟੇਟ ਨੇ, ਜਿਹਨੂੰ ਦੇਖ ਕੇ ਤੁਸੀਂ ਵੀ ਬਾਗੋ ਬਾਗ ਹੋ ਜਾਵੋਗੇ। ਉਹਨਾਂ ਨੇ ਇੱਕ ਰੋਡਾਂ ਦੇ ਉੱਤੇ ਇੱਕ ਇਹੋ ਜਿਹਾ ਪ੍ਰੋਜੈਕਟ ਲਗਾ ਦਿੱਤਾ ਗਿਆ ਆ ਕਿ ਜਿੱਥੇ ਜਦੋਂ ਤੁਸੀਂ ਐਮਰਜੈਂਸੀ ਉਹਨੂੰ ਬਟਨ ਨੂੰ ਨੱਪੋਗੇ ਤਾਂ ਉਸੇ ਵੇਲੇ ਤੁਹਾਡੀ ਰਿਕਾਰਡਿੰਗ ਸਿੱਧੀ ਪੰਜਾਬ ਉੱਥੋਂ ਦੀ ਪੁਲਿਸ ਦੇ ਨਾਲ ਜਿਹੜੀ ਹੈਗੀ ਅਟੈਚਮੈਂਟ ਹੋ ਜਾਵੇਗੀ ਕਿ ਤੁਰੰਤ 5 ਮਿੰਟ ਦੇ ਵਿੱਚ ਤੁਹਾਡੇ ਕੋਲੋਂ ਪੁਲਿਸ ਮੌਕੇ ਤੇ ਪਹੁੰਚ ਜਾਵੇਗੀ। ਇਹ ਦੱਸ ਰਹੇ ਨੇ ਉੱਥੋਂ ਦੇ ਅਧਿਕਾਰੀ ਕਿ ਨਾਲ ਦੇ ਨਾਲ ਉਹ ਮਹਿਲਾ ਵੀ ਦੱਸਦੀ ਪਈ ਹੈਗੀ ਹੈ, ਜਿਹਦੇ ਨਾਲ ਉੱਥੇ ਇੱਕ ਛੋਟਾ ਜਿਹਾ ਹਾਦਸਾ ਹੋ ਰਿਹਾ ਸੀ, ਕੁਛ ਮੁਸਟੰਡੇ ਜਿਹੜੇ ਹੈਗੇ ਸੀ ਛੇੜਦੇ ਪਏ ਸੀ। ਕੁੜੀ ਨੇ ਤੁਰੰਤ ਹੀ ਜਾ ਕੇ ਉਸ ਚੁਰਾਹੇ ਤੇ ਜਿੱਥੇ ਉਹ ਪ੍ਰੋਜੈਕਟ ਲੱਗਾ ਸੀ ਉਹਦਾ ਬਟਨ ਨੱਪਿਆ, ਨਾਲ ਹੀ ਸਿੱਧੀ ਪੁਲਿਸ ਨਾਲ ਗੱਲ ਹੋਈ ਤੇ 5 ਮਿੰਟ ਦੇ ਅੰਦਰ ਅੰਦਰ ਪੁਲਿਸ ਮੌਕੇ ਦੇ ਉੱਤੇ ਪਹੁੰਚ ਗਈ, ਜਿਸ ਤੋਂ ਬਾਅਦ ਉਹਦੇ ਮਸਲਾ ਹੱਲ ਹੋ ਗਿਆ। ਇਹ ਕਿਤੇ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ ਹੈ, ਲੇਕਿਨ ਇਹ ਤਾਂ ਸਮਾਂ ਹੀ ਦੱਸੇਗਾ ਇੱਥੇ ਹੋਣਾ ਤੇ ਨਹੀਂ ਹੋਣਾ। ਲੇਕਿਨ ਅਹਿਮਦਾਬਾਦ ਪੁਲਿਸ ਵੱਲੋਂ ਇਹ ਵੱਡਾ ਉਪਰਾਲਾ ਕਰਕੇ ਸਾਬਿਤ ਕਰ ਦਿੱਤਾ ਹੈਗਾ ਕਿ ਉੱਥੋਂ ਦੇ ਨਾਗਰਿਕਾਂ ਦੀ ਕਿੰਨੀ ਸੁਰੱਖਿਆ ਦੀ ਫਿਕਰਮੰਦ ਹੈਗੀ ਹੈ ਅਹਿਮਦਾਬਾਦ ਪੁਲਿਸ ਤੇ ਅਹਿਮਦਾਬਾਦ ਸਰਕਾਰ। ਆ ਨੌਜਵਾਨ ਨੂੰ ਆਸ਼ਕੀ ਮਾਰਨੀ ਪੈ ਗਈ ਮਹਿੰਗੀ। ਭੂੰਡ ਆਸ਼ਿਕ ਬਣ ਕੇ ਗਿਆ ਸੀ ਪਿੰਡ ਦੇ ਵਿੱਚ ਜਨਾਨੀ ਨੂੰ ਮਿਲਣ, ਲੇਕਿਨ ਇਲਾਕਾ ਨਿਵਾਸੀ ਨੇ ਲਿਆ ਫੜ ਤੇ ਦਰਖਤ ਨਾਲ ਬੰਨ੍ਹ ਕੇ ਕੀਤੀ ਸੇਵਾ ਪਾਣੀ ਪੂਰੀ, ਉਸ ਤੋਂ ਬਾਅਦ ਫੜਾ ਦਿੱਤਾ ਪੁਲਿਸ ਦੇ ਹਵਾਲੇ। ਜੀ ਹਾਂ, ਇਹ ਮਾਮਲਾ ਜਿਹੜਾ ਹੈਗਾ ਹੈ ਪੰਜਾਬ ਦਾ ਹੀ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਹੈ ਜੋ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਆਉਂਦਾ ਸੀ। ਇੱਕ ਇਲਾਕਾ ਨਿਵਾਸੀ ਨੇ ਇਹਨੂੰ ਦੋ ਤਿੰਨ ਵਾਰੀ ਖਿਲਾਰ ਕੇ ਆਖਿਆ ਸੀ ਕਿ ਤੂੰ ਕਾਕਾ ਨਾ ਆਇਆ ਕਰ, ਲੇਕਿਨ ਉਦੋਂ ਤਾਂ ਇਹ ਕਹਿ ਕੇ ਚਲਾ ਜਾਂਦਾ ਸੀ ਕਿ ਮੈਂ ਹੁਣ ਨਹੀਂ ਆਉਂਦਾ। ਲੇਕਿਨ ਅੱਜ ਮੁੜ ਫੇਰ ਆਇਆ ਤੇ ਕਿਸੇ ਗੁਆਂਢੀ ਦੇ ਘਰ ਦੇ ਵਿੱਚ ਬਾਹਰ ਮੋਟਰਸਾਈਕਲ ਖੜਾ ਕਰਕੇ ਜਨਾਨੀ ਨੂੰ ਮਿਲਣ ਚਲਾ ਗਿਆ। ਲੇਕਿਨ ਜਦੋਂ ਉਸ ਘਰ ਦੇ ਮਾਲਕ ਵੱਲੋਂ ਆ ਕੇ ਪੁੱਛਿਆ ਗਿਆ ਪਰਿਵਾਰਕ ਮੈਂਬਰਾਂ ਨੂੰ ਤੇ ਬਾਹਰ ਮੋਟਰਸਾਈਕਲ ਕਿਹਦਾ ਲੱਗਾ, ਕਿ ਉਹਨਾਂ ਨੇ ਕਿਹਾ ਇੱਕ ਮੁੰਡਾ ਜੋ ਕਿ ਮੋਟਰਸਾਈਕਲ ਬਾਹਰ ਲਗਾ ਕੇ ਕਿਤੇ ਗਾਂਹ ਚਲਾ ਗਿਆ ਹੈਗਾ ਆ। ਫਿਰ ਉਹਨਾਂ ਨੇ ਉਹਦਾ ਇੰਤਜ਼ਾਰ ਕਰਕੇ ਉਹਨੂੰ ਫੜ ਲਿਆ। ਸਾਰਾ ਪਿੰਡ ਇਕੱਠਾ ਹੋ ਗਿਆ ਤੇ ਫਿਰ ਦਰਖਤ ਨਾਲ ਬੰਨ੍ਹ ਕੇ ਉਹਦੀ ਸੇਵਾ ਪੂਰੀ ਕੀਤੀ ਤੇ ਫਿਰ ਪੁਲਿਸ ਨੂੰ ਸੱਦ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈਗਾ ਆ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਨਾਲ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and Astrology and Horoscope readings are his areas of expertise where he is able to suggest accurate remedies to solve the issues. You can get in touch with him at 1-510-850-6385.